ਤੇ ਬਠਿੰਡਾ ਮੌੜ ਮੰਡੀ ਦੇ ਵਿੱਚ ਘੁੰਮਣ ਕਲਾਂ ਦੇ ਨਜ਼ਦੀਕ ਜਿਹੜਾ 2015 ਦੇ ਵਿੱਚ ਇੱਕ toll ਪਲਾਜ਼ਾ ਨਿਰਮਾਣ ਅਧੀਨ ਲੰਬੇ ਸਮੇਂ ਤੋਂ ਸੀ ਲਾਵਾਰਸ ਹਾਲਤ ਦੇ ਵਿੱਚ ਸੀ, ਜੋ ਕਿ ਨਸ਼ੇੜੀਆਂ ਅਤੇ ਰਾਹਗੀਰਾਂ ਦੇ ਲਈ ਇੱਕ ਪਰੇਸ਼ਾਨੀ ਦਾ ਵੱਡਾ ਕਾਰਨ ਵੀ ਬਣਿਆ ਹੋਇਆ ਸੀ। ਬੀਕੇਯੂ ਸਿੱਧੂਪੁਰ ਜਥੇਬੰਦੀ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਇਸ ਨੂੰ ਹਟਾਉਣ ਦੇ ਲਈ ਮੰਗ ਪੱਤਰ ਅਤੇ ਮੁਲਾਕਾਤ ਤੇ ਜਿਹੜੀਆਂ ਤੇ ਮੀਟਿੰਗਾਂ ਨੇ ਉਹ ਕੀਤੀਆਂ ਗਈਆਂ। ਪ੍ਰਸ਼ਾਸਨ ਦੇ ਵੱਲੋਂ ਦਿੱਤੇ ਗਏ ਭਰੋਸੇ ਤੋਂ ਬਾਅਦ ਵੀ ਟੋਲ ਪਲਾਜ਼ੇ ਨੂੰ ਨਹੀਂ ਹਟਾਇਆ ਗਿਆ। ਕਿਸਾਨ ਜਥੇਬੰਦੀ ਦੇ ਵੱਲੋਂ ਜਿਹੜਾ ਹੈ toll ਪਲਾਜ਼ਾ ਨੂੰ ਆਪ ਮੁਹਾਰੇ ਹੋ ਕੇ ਨਿਰਮਾਣ ਅਧੀਨ ਪਏ ਹੋਏ ਕਮਰੇ ਜਿਹੜੇ ਨੇ ਹੁਣ ਢਾਹ ਦਿੱਤੇ ਗਏ ਨੇ। ਬੀਕੇਯੂ ਸਿੱਧੂਪੁਰ ਜਥੇਬੰਦੀ ਦੇ ਆਗੂਆਂ ਨੇ ਦੱਸਿਆ ਕਿ ਇਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਵੀ ਹਟਾਉਣ ਦੇ ਲਈ ਪ੍ਰਸ਼ਾਸਨ ਕਈ ਵਾਰ ਭਰੋਸਾ ਦੇ ਚੁੱਕਿਆ ਹੈ। ਇਸੇ ਦੇ ਕਰਕੇ ਸਾਨੂੰ ਮਜਬੂਰਨ ਇਸ ਨੂੰ ਹਟਾਉਣ ਦੇ ਲਈ ਆਪ ਹੀ ਮੁਹਾਰੇ ਹੋਣਾ ਪਿਆ ਹੈ।
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਅੱਜ ਅਸੀਂ ਜਿਹੜਾ ਘੁੰਮਣ ਕੋਲੇ toll ਪਲਾਜ਼ਾ ਲੱਗਿਆ ਹੋਇਆ ਹੈ, ਉਹਨੂੰ ਪੱਟ ਕੇ ਸਾਈਡ ਤੇ ਕਰਨ ਦੀ ਖਾਤਰ ਵਿਉਂਤਬੰਦੀ ਬਣਾਈ ਸੀ, ਬੈਠੇ ਸੀ ਮੋਰਚਾ ਲਾ ਕੇ। ਤੇ ਕਿਉਂਕਿ ਇੱਥੇ ਇੰਸੀਡੈਂਟ ਬਹੁਤ ਹੁੰਦੇ ਨੇ ਤੇ ਬਹੁਤ ਲੁੱਟਾਂ ਖੋਹਾਂ ਹੁੰਦੀਆਂ, ਲੋਕਾਂ ਦੀਆਂ ਜਾਨਾਂ ਲੈ ਲਈਆਂ ਇਹ ਟੋਲ ਪਲਾਜ਼ੇ ਨੇ। ਪਰ ਅੱਜ ਅਸੀਂ ਇਹਨੂੰ ਢਾਉਣਾ ਸ਼ੁਰੂ ਕਰਤਾ, ਜਿਹਦੇ ਵਿੱਚ ਪ੍ਰਸ਼ਾਸਨ ਆਇਆ। ਪ੍ਰਸ਼ਾਸਨ ਨੇ ਸਾਡੇ ਨਾਲ ਗੱਲਬਾਤ ਕੀਤੀ ਵੀ ਸੋਮਵਾਰ ਤਾਈਂ ਉਹਨਾਂ ਨੇ ਟਾਈਮ ਲੈ ਲਿਆ ਸਾਥੋਂ, ਸੋਮਵਾਰ ਨੂੰ ਤੁਹਾਡੀ ਮੀਟਿੰਗ ਕਰਾ ਦਾਂਗੇ ਵੀ ਅਸੀਂ ਆਪ ਪਾਸੇ ਕਰਨ ਦੀ ਉਹਨਾਂ ਨੇ ਵਾਅਦਾ ਕੀਤਾ। ਪਰ ਜੇ ਉਹਨਾਂ ਤੋਂ ਨਾ ਹੋਇਆ, ਸੋਮਵਾਰ ਨੂੰ ਵੀ ਜੇ ਸਾਡੀ ਮੀਟਿੰਗ ਦੇ ਵਿੱਚ ਕੁਝ ਨਾ ਨਿਕਲਿਆ ਤੇ ਅਸੀਂ ਆਉਣ ਵਾਲੇ ਗਾਂਹ ਵਾਲੇ ਦਿਨਾਂ ਦੇ ਵਿੱਚ ਇਹਨੂੰ ਪੱਟ ਕੇ ਸਾਈਡ ਤੇ ਕਰਾਂਗੇ। ਓਨਾ ਚਿਰ ਅਸੀਂ ਦਮ ਨਹੀਂ ਲਾਵਾਂਗੇ ਜਿੰਨਾ ਚਿਰ ਇਹਨੂੰ ਸਾਈਡ ਤੇ ਨਹੀਂ ਹੋਊਗਾ, ਕਿਉਂਕਿ ਲੋਕਾਂ ਦੀਆਂ ਇਹਨਾਂ ਨੇ ਜਾਨਾਂ ਲੈਤੀਆਂ। ਇਸ ਕਰਕੇ ਅਸੀਂ ਅੱਜ ਫੈਸਲਾ ਕੀਤਾ, ਜਿੰਨਾ ਕਿ ਸਾਥੋਂ ਢਾਹਿਆ ਗਿਆ ਢਾਇਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੋਮਵਾਰ ਨੂੰ ਅਸੀਂ ਇਹੋ ਜਿਹੀ ਮੀਟਿੰਗ ਹੁੰਦੀ ਆ ਪ੍ਰਸ਼ਾਸਨ ਨਾਲ, ਉਹਦਾ ਕੀ ਸਿੱਟਾ ਨਿਕਲਦਾ, ਤੇ ਨਹੀਂ ਫਿਰ ਇਹਨੂੰ ਪਾਸੇ ਕਰਾਂਗੇ ਢਾਹ ਕੇ, ਕਿਉਂਕਿ ਲੋਕਾਂ ਦੀਆਂ ਬਹੁਤ ਹੀ ਜਾਨਾਂ ਲੈਤੀਆਂ ਨੇ।